ਕੱਲ ਪੰਜਾਬ ਦੇ ਵਿੱਚ ਨਰਿੰਦਰ ਮੋਦੀ ਦੀ ਜਿਹੜੀ ਕਿ ਫੇਰੀ ਹੈ ਤੇ ਉੱਥੇ ਹੀ ਦੌਰਾ ਜਿਹੜਾ ਕਿ ਪੰਜਾਬ ਦੇ ਵਿੱਚ ਕਰਨਗੇ, ਤੇ ਪਰੰਤੂ ਦੂਜੇ ਪਾਸੇ ਹੁਣ ਉੱਥੇ ਹੀ ਪੰਜਾਬ ਸਰਕਾਰ ਪੈਕੇਜ ਦੀ ਮੰਗ ਕਰਦੀ ਹੋਈ ਨਜ਼ਰ ਆ ਰਹੀ ਹੈ, ਤੇ ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੀਐਮ ਮੋਦੀ ਜਿਹੜੇ ਕਿ ਕੱਲ ਪੰਜਾਬ ਦੇ ਵਿੱਚ ਦੌਰਾ ਕਰਨਗੇ ਤੇ ਉੱਥੇ ਹੀ ਵੱਡਾ ਪੈਕੇਜ ਜਿਹੜਾ ਕਿ ਪੰਜਾਬ ਨੂੰ ਦਿੱਤਾ ਜਾਵੇ ਤੇ ਜਿਸ ਤੋਂ ਬਾਅਦ ਹੜ੍ਹ ਪੀੜਤਾਂ ਦੀ ਜਿਹੜੀ ਕਿ ਮਦਦ ਕੀਤੀ ਜਾ ਸਕੇ। ਤੇ ਜਿਸ ਨੂੰ ਲੈ ਕੇ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਖਰਾਬ ਹੋ ਗਈਆਂ ਤੇ ਉੱਥੇ ਹੁਣ ਮੋਦੀ ਸਰਕਾਰ ਹੈ ਜਿਹੜੇ ਪੰਜਾਬ ਦੇ ਪੱਖ ਦੇ ਵਿੱਚ ਕਰੋੜਾਂ ਦਾ ਜਿਹੜਾ ਕਿ ਪੈਕੇਜ ਦਾ ਐਲਾਨ ਕਰਨ। ਹੋਰ ਕੀ ਕੁਝ ਕਹਿਣਾ ਕੈਬਨਿਟ ਮੰਤਰੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਸਾਡਾ ਜੋ ਨੁਕਸਾਨ ਹੋਇਆ ਹੈ, ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ। ਹਰ ਸੈਕਟਰ ਦੇ ਵਿੱਚ, ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ। ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ, ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ, ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ। ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ। ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ, ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ, ਵਧੀਆ ਗੱਲ ਹੈ, ਦੂਜੇ ਦੇਸ਼ਾਂ ਦੀ ਮਦਦ ਕਰਨੀ ਹੁੰਦੀ ਆ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ। ਸੋ ਇਹ ਕਰੀਬ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ 60,000 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ, ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ, ਬਲਕਿ ਪੈਸਾ ਰਿਲੀਜ਼ ਕਰਕੇ ਜਾਣ ਉਹ ਵੀ, ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ।